ਚਾਰ ਘੰਟਿਆਂ ਦੀ ਸੀਗੀ ਵੀਡੀਓ ਜਿਹੜੀ ਦਿਖਾਈ ਗਈ ਹੈ ਜੀ। ਉਹਦੇ 'ਚ ਤਾਂ ਬਸ ਇੱਕ ਲੰਮੇ ਪੈਂਦਾ ਦਿਖਾਇਆ, ਘੰਟਾ ਦੋ ਦੋ ਘੰਟਿਆਂ ਦੀ ਵੀਡੀਓ ਹੀ ਬਣੀ ਹੋਈ ਹੈ। ਉਹ ਕੋਈ ਛੋਟੀ ਪਤਾ ਨਹੀਂ ਕੀ ਚੀਜ਼ ਹੈ, ਕਿਸੇ ਨੇ ਬਾਹਰੋਂ ਫੜਾਈ ਹੈ। ਉਹ ਫਿਰ ਉਸ ਜੇਬ 'ਚ ਪਾਉਂਦਾ, ਉਸ ਨਾਲ ਉਹ ਲਿਖਦਾ ਹੈ। ਦਵਾ ਕੰਬਲ ਪਾੜ ਕੇ ਰੱਸੀ ਵੱਟ ਕੇ ਗਲ 'ਚ ਪਾਉਂਦਾ। ਉਸ ਤੋਂ ਬਾਅਦ ਉਹ ਕੁਛ ਕਰਦਾ, ਜਿਵੇਂ ਮੰਨ ਲਓ ਵੀ ਝੂਠਾ ਆਪਾਂ ਕਰਦੇ ਹਾਂ, ਜਿਵੇਂ ਫਿਲਮਾਂ ਨਾਟਕਾਂ 'ਚ ਦੇਖਦੇ ਹਾਂ, ਉਹ ਚੀਜ਼ ਕਰਦਾ। ਗਲੇ 'ਚ ਬੰਨ੍ਹ ਲੈਂਦਾ, ਫਿਰ ਉਤਾਰ ਲੈਂਦਾ। ਦੋ ਵਾਰੀ ਐਂ ਕਰਿਆ, ਫਿਰ ਜਾ ਕੇ ਪਾਣੀ ਪੀ ਕੇ ਫਿਰ ਸੌਂ ਜਾਂਦਾ ਕੰਬਲ ਲੈ ਕੇ। ਉਸ ਤੋਂ ਬਾਅਦ ਦੂਜੀ ਸਾਈਡ ਜਾਂਦਾ, ਫਿਰ ਆਉਂਦਾ ਨਹੀਂ ਵਾਪਸ ਇੱਧਰ ਸਾਹਮਣੇ ਨਹੀਂ ਸਾਨੂੰ ਦਿਖਾ ਰਹੇ। ਫਿਰ ਉਸ ਤੋਂ ਬਾਅਦ ਕੁਛ ਨਹੀਂ ਦਿਖਾਇਆ ਸਾਨੂੰ, ਨਾ ਕੋਈ ਫਾਂਸੀ ਲੈਂਦਾ ਦਿਖਾਇਆ, ਹੱਤਿਆ ਕਰਦਾ, ਕੋਈ ਚੀਜ਼ ਨਹੀਂ ਦਿਖਾਈ।
ਸ਼ੱਕ ਦੇ ਘੇਰੇ 'ਚ ਹੀ ਹੈ ਵੀਡੀਓ, ਅਜੇ ਸੱਚ ਸਾਹਮਣੇ ਨਹੀਂ ਆਇਆ।
ਮੁਕਤਸਰ ਦੇ ਪਿੰਡ ਪੰਜਾਵਾ ਦੇ ਬਾਈ ਸਾਲਾ ਗੱਭਰੂ ਜਸਪਾਲ ਸਿੰਘ ਦੀ ਪੁਲਿਸ ਕਸਟਡੀ ਵਿੱਚ ਹੋਈ ਮੌਤ, ਉਸ ਤੋਂ ਬਾਅਦ ਲਾਸ਼ ਕਿੱਥੇ ਹੈ, ਦੋਵਾਂ ਦਾ ਭੇਦ ਹਾਲੇ ਤੱਕ ਬਰਕਰਾਰ ਹੈ। ਉਨੱਤੀ ਮਈ ਨੂੰ PUNJAB ਦੇ ਵਿੱਚ ਵੱਡਾ ਸੰਘਰਸ਼ ਹੋਣ ਜਾ ਰਿਹਾ ਹੈ। PUNJAB ਦੇ ਫਰੀਦਕੋਟ ਦੇ ਵਿੱਚ ਪੂਰੇ PUNJAB ਤੋਂ ਇੱਥੇ ਲੋਕ ਪਹੁੰਚ ਰਹੇ ਨੇ। ਉਸ ਤੋਂ ਪਹਿਲਾਂ ਅਠਾਈ ਮਈ ਨੂੰ, ਕਿਉਂਕਿ ਪੁਲਿਸ ਨੂੰ ਜਦੋਂ ਇੰਨੇ ਵੱਡੇ ਸੰਘਰਸ਼ ਉਲੀਕੇ ਜਾਂਦੇ ਨੇ, ਪੁਲਿਸ ਪ੍ਰਸ਼ਾਸਨ ਨੂੰ ਜ਼ਰੂਰ ਭਾਜੜਾਂ ਪੈਂਦੀਆਂ ਨੇ। ਅਠਾਈ ਮਈ ਨੂੰ ਫਰੀਦਕੋਟ ਦੇ ਵਿੱਚ ਧਰਨੇ ਤੇ ਬੈਠੇ ਪਰਿਵਾਰਕ ਮੈਂਬਰ ਤੇ ਐਕਸ਼ਨ ਕਮੇਟੀ ਦੇ ਜਿੰਨੇ ਮੈਂਬਰ ਨੇ, ਉਹਨਾਂ ਦੇ ਵਿੱਚੋਂ ਕੁਝ ਮੈਂਬਰਾਂ ਨੂੰ, ਕੁਝ ਪਰਿਵਾਰਕ ਮੈਂਬਰਾਂ ਨੂੰ ਪੁਲਿਸ ਅਧਿਕਾਰੀਆਂ ਨੇ ਬੁਲਾਇਆ CCTV footage ਦਿਖਾਉਣ ਦੇ ਲਈ, ਇਹ ਦਾਅਵਾ ਕਰਨ ਦੇ ਲਈ ਕਿ ਜਸਪਾਲ ਸਿੰਘ ਨੇ ਪੁਲਿਸ ਕਸਟਡੀ ਦੇ ਵਿੱਚ ਖੁਦਕੁਸ਼ੀ ਕੀਤੀ ਹੈ। ਸਾਡੇ ਨਾਲ ਜਸਪਾਲ ਦੀ ਮਾਤਾ ਚਰਨਜੀਤ ਕੌਰ ਨੇ, ਨਾਲ ਉਹਨਾਂ ਦੀ ਮਾਸੀ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਪਹਿਲਾਂ ਅਸੀਂ ਮਾਤਾ ਨੂੰ ਪੁੱਛਾਂਗੇ। ਚਰਨਜੀਤ ਜੀ, ਤੁਸੀਂ ਫੁਟੇਜ ਦੇਖੀ ਹੈ, ਕੀ ਕੁਝ ਸੀਗਾ ਉਹਦੇ ਵਿੱਚ?
ਤੁਸੀਂ ਮਾਸੀ ਨੂੰ ਹੀ ਪੁੱਛ ਲਓ, ਇਹ ਵੇਖ ਕੇ ਆਈ ਨਾਲ।
ਠੀਕ ਹੈ, ਅਸੀਂ ਸਮਝਦੇ ਹਾਂ ਇਸ ਗੱਲ ਨੂੰ, ਅਸੀਂ ਮਾਸੀ ਨਾਲ ਹੀ ਗੱਲ ਕਰਾਂਗੇ। ਹਾਂਜੀ, ਕੀ ਕੁਝ ਦੇਖਿਆ ਤੁਸੀਂ, ਕਿੰਨੇ ਟਾਈਮ ਦਾ ਫੁਟੇਜ ਸੀ, ਸਾਨੂੰ ਸਾਰਾ ਦੱਸੋ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਕੀ ਕੁਝ ਉਹਦੇ 'ਚ ਦਿਖਾਇਆ ਗਿਆ?
ਉਹ ਤਾਂ ਜੀ ਚਾਰ ਘੰਟਿਆਂ ਦੀ ਸੀਗੀ ਵੀਡੀਓ ਜਿਹੜੀ ਦਿਖਾਈ ਗਈ ਹੈ ਜੀ। ਉਹਦੇ 'ਚ ਤਾਂ ਬਸ ਇੱਕ ਲੰਮੇ ਪੈਂਦਾ ਦਿਖਾਇਆ, ਘੰਟਾ ਦੋ ਦੋ ਘੰਟਿਆਂ ਦੀ ਵੀਡੀਓ ਹੀ ਬਣੀ ਹੋਈ ਹੈ। ਕਦੇ ਬਾਥਰੂਮ ਜਾਂਦਾ ਜੀ, ਕਦੇ ਪਾਣੀ ਪੀਂਦਾ, ਕਦੇ ਬੈਠਦਾ। ਇੱਕ ਉਹ ਕੋਈ ਛੋਟੀ ਪਤਾ ਨਹੀਂ ਕੀ ਚੀਜ਼ ਹੈ, ਕਿਸੇ ਨੇ ਬਾਹਰੋਂ ਫੜਾਈ ਹੈ।
ਉਹ ਫਿਰ ਉਸ ਜੇਬ 'ਚ ਪਾਉਂਦਾ, ਉਸ ਨਾਲ ਉਹ ਲਿਖਦਾ ਦੀਵਾਰ 'ਤੇ।
ਅੱਛਾ, ਕੀ ਕਿਹਨੇ ਫੜਾਈ ਹੈ, ਕੁਝ ਪਤਾ ਲੱਗ ਰਿਹਾ? ਪੁਲਿਸ ਵਰਦੀ ਦੇ ਵਿੱਚ?
ਹਾਂਜੀ, ਪਤਾ ਨਹੀਂ ਜੀ, ਇਸ ਤਰ੍ਹਾਂ ਨਹੀਂ ਪਤਾ ਲੱਗ ਗਿਆ, ਇਕੱਲੇ ਬਸ ਹੱਥ ਹੀ ਦਿਸ ਰਿਹਾ, ਚਿਹਰਾ ਨਹੀਂ ਦਿਸ ਰਿਹਾ ਜੀ ਉਸ।
ਓਕੇ, ਹਵਾਲਾਤ ਦੇ ਵਿੱਚ ਉਹਦੇ ਸਲਾਖਾਂ ਦੇ ਵਿੱਚੋਂ ਫੜਾਈ?
ਜਿਸ ਤਰ੍ਹਾਂ ਅੱਖਾਂ ਦੇ ਵਿੱਚ ਦੀ ਫੜਾਈ ਹੈ ਜੀ। ਹਾਂਜੀ, ਬਾਅਦ ਚ ਭੁਲੇਖਾ ਪਾਇਆ ਜਾਂਦਾ ਵੀ ਉਸਨੇ ਵਾਪਸ ਲੈ ਲਈ, ਪਰ ਵਾਪਸ ਨਹੀਂ ਲਈ ਉਹ ਚੀਜ਼, ਉਹ ਅੰਦਰ ਫੜਾਈ ਗਈ। ਕੰਬਲ ਫੜਾਈ ਗਏ ਦੋ, ਪਾਣੀ ਦੀ ਬੋਤਲ ਫੜਾਈ ਗਈ।
ਤੇ ਫਿਰ ਉਹ ਚੀਜ਼ ਜਿਹੜੀ ਤੁਸੀਂ ਕਹਿੰਦੇ ਹੋ ਫੜਾਈ ਗਈ, ਉਹਦੇ ਨਾਲ ਕੀ ਕੀਤਾ ਜਸਪਾਲ ਨੇ?
ਉਹਦੇ ਨਾਲ ਦੀਵਾਰ 'ਤੇ ਲਿਖਿਆ। ਹਾਂਜੀ।
ਕੀ ਲਿਖਿਆ, ਕੁਝ ਸਮਝ ਆਈ ਤੁਹਾਨੂੰ?
ਉਹਦੇ ਇੰਗਲਿਸ਼ 'ਚ ਲਿਖਿਆ ਜੀ, ਨਹੀਂ ਸਮਝ ਆਈ। ਉਹ ਐਂ ਕਹਿ ਰਹੇ ਵੀ ਉਹ ਜਿਹੜੇ ਦੋਸ਼ੀ ਕਹਿ ਰਹੇ ਆ, ਉਹ ਕੀ ਨਾਂ ਦਾ ਰਘਵੀਰ ਸਿੰਘ, ਉਹਦੇ ਬਾਰੇ ਲਿਖਿਆ ਕੁਛ।
ਠੀਕ ਹੈ,
ਪੁਲਿਸ ਵਾਲਿਆਂ ਦਾ ਕਹਿਣਾ ਜੀ, ਸਾਨੂੰ ਨਹੀਂ ਪਤਾ ਇਸ ਚੀਜ਼।
ਠੀਕ ਹੈ। ਫੁਟੇਜ ਫੁਟੇਜ ਦੇ ਵਿੱਚ ਇਹ ਗੱਲ ਸਾਹਮਣੇ ਆ ਰਹੀ ਸੀ ਕਿ ਜਸਪਾਲ ਆਪਣੀ ਜਿਹੜੀ ਕਿਸੇ ਚੀਜ਼ ਨਾਲ ਰੱਸੀ ਬਣਾਉਂਦਾ ਹੈ, ਫਿਰ ਆਪਣੇ ਗਲ 'ਚ ਪਾਉਂਦਾ ਹੈ। ਦੇਖਿਆ ਤੁਸੀਂ ਕੁਝ?
ਉਹ ਸੀ ਦੇਖਿਆ, ਥੋੜ੍ਹਾ ਜਿਹਾ ਸੀਨ ਦੇਖਿਆ, ਕੰਬਲ ਪਾੜ ਕੇ ਰੱਸੀ ਵੱਟ ਕੇ ਗਲ 'ਚ ਪਾਉਂਦਾ। ਉਸ ਤੋਂ ਬਾਅਦ ਉਹ ਕੁਛ ਕਰਦਾ, ਜਿਵੇਂ ਮੰਨ ਲਓ ਵੀ ਝੂਠਾ ਆਪਾਂ ਕਰਦੇ ਹਾਂ, ਜਿਵੇਂ ਫਿਲਮਾਂ ਨਾਟਕਾਂ 'ਚ ਦੇਖਦੇ ਹਾਂ, ਉਹ ਚੀਜ਼ ਕਰਦਾ। ਪਰ ਉਹ ਕੁਛ ਵੀ ਨਹੀਂ ਕਰਦਾ ਆਪ। ਉਹ ਵੀ ਜਿਵੇਂ ਐਂ ਜਿਵੇਂ ਕਿਸੇ ਦੇ ਡਰ 'ਤੇ ਕਹਿਣ 'ਤੇ ਵੀ ਕਰਵਾਇਆ ਜਾਂਦਾ, ਜਿਵੇਂ ਫਿਲਮਾਂ 'ਚ ਐਕਟਿੰਗ ਕਰਦੇ, ਉਹ ਚੀਜ਼ ਕਰ ਰਿਹਾ। ਫਿਰ ਉਸ
ਨਹੀਂ ਨਹੀਂ, ਤੁਸੀਂ ਕਹਿ ਰਹੇ ਹੋ ਕਿ ਫਿਲਮਾਂ ਵਾਂਗੂ ਕਰਦਾ ਹੈ, ਪਾ ਕੇ ਗਲੇ 'ਚ ਉਤਾਰ ਲੈਂਦਾ ਸੀ।
ਹਾਂਜੀ, ਪਾ ਲੈਂਦਾ ਗਲੇ 'ਚ, ਬੰਨ੍ਹ ਲੈਂਦਾ, ਫਿਰ ਉਤਾਰ ਲੈਂਦਾ। ਦੋ ਵਾਰੀ ਐਂ ਕਰਿਆ, ਫਿਰ ਜਾ ਕੇ ਪਾਣੀ ਪੀ ਕੇ ਫਿਰ ਸੌਂ ਜਾਂਦਾ ਕੰਬਲ ਲੈ ਕੇ। ਇੱਕ ਘੰਟਾ ਲੰਮੇ ਪੈ ਜਾਂਦਾ, ਬਾਅਦ 'ਚ ਫਿਰ ਉੱਠਦਾ, ਫਿਰ ਬਾਥਰੂਮ ਜਾਂਦਾ, ਉਸ ਤੋਂ ਬਾਅਦ ਇੱਧਰਲੀ ਸਾਈਡ ਜਾਂਦਾ, ਉਸ ਤੋਂ ਬਾਅਦ ਉਰੇ ਨਹੀਂ ਆਉਂਦਾ, ਬਹੁਤ ਟਾਈਮ ਨਹੀਂ ਆਉਂਦਾ। ਫਿਰ ਉਸ ਤੋਂ ਬਾਅਦ ਕੁਛ ਨਹੀਂ ਦਿਖਾਇਆ ਸਾਨੂੰ, ਨਾ ਕੋਈ ਫਾਂਸੀ ਲੈਂਦਾ ਦਿਖਾਇਆ, ਹੱਤਿਆ ਕਰਦਾ, ਕੋਈ ਚੀਜ਼ ਨਹੀਂ ਦਿਖਾਈ।
ਠੀਕ ਹੈ। ਅੰਤ ਕਿੱਥੇ ਹੁੰਦਾ ਵੀਡੀਓ the, and ਕਿੱਥੇ ਹੁੰਦਾ?
ਐਂਡ ਇੱਥੇ ਹੀ ਹੁੰਦਾ ਜੀ, ਬਸ ਉਹ ਉੱਠਦਾ, ਪਾਣੀ ਪੀਂਦਾ, ਉਸ ਤੋਂ ਬਾਅਦ ਦੂਜੀ ਸਾਈਡ ਜਾਂਦਾ, ਫਿਰ ਆਉਂਦਾ ਨਹੀਂ ਵਾਪਸ ਇੱਧਰ, ਸਾਹਮਣੇ ਨਹੀਂ ਸਾਨੂੰ ਦਿਖਾ ਰਹੇ। ਉੱਧਰ ਕਹਿ ਰਹੇ ਆ ਵੀ ਉੱਧਰ ਕੈਮਰਾ ਨਹੀਂ ਹੈ।
ਅਜੇ ਸ਼ੱਕ ਦੇ ਘੇਰੇ 'ਚ ਹੀ ਹੈ ਵੀਡੀਓ, ਅਜੇ ਸੱਚ ਸਾਹਮਣੇ ਨਹੀਂ ਆਇਆ ਬਸ।
ਉਸ ਤੋਂ ਬਾਅਦ ਜੀ ਸਾਨੂੰ ਪੰਜ ਮਿੰਟ ਦੀ ਵੀਡੀਓ ਇੱਕ ਹੋਰ ਦਿਖਾਈ ਗਈ ਜੀ, ਜਦੋਂ ਉਹ ਵੀਡੀਓ ਖਤਮ ਹੁੰਦੀ ਹੈ ਵੀ ਜੀ ਸਰਕਾਰੀ ਮੁਲਾਜ਼ਮ ਆਉਂਦੀ, ਗੱਡੀ ਆਉਂਦੀ ਹੈ, ਉਸ 'ਤੇ ਵੀ ਉਹਦੀ ਲਾਸ਼। ਉਸ ਤੋਂ ਪਹਿਲਾਂ ਜੀ ਕੈਮਰਾ ਘੁਮਾਇਆ ਜਾਂਦਾ, ਕੈਮਰੇ ਦੇ ਉੱਤੇ ਕੱਪੜਾ ਪਾਇਆ ਜਾਂਦਾ।
ਕਿਹੜਾ, ਜਿਹੜਾ ਹਵਾਲਾਤ ਵਾਲਾ ਕੈਮਰਾ ਸੀ?
ਲਾਟ ਵਾਲਾ ਕੈਮਰਾ ਜੀ, ਉਹ ਘੁਮਾ ਕੇ ਤੇ ਉਹਦੇ ਤੇ ਬਾ ਹੱਥ ਹੀ ਦਿਸਦੇ ਆ, ਐਂ ਕੱਪੜਾ ਪਾਉਂਦੇ ਆ ਉੱਪਰ, ਪਰ ਚਿਹਰਾ ਨਹੀਂ ਦਿਸ ਰਿਹਾ ਵੀ ਕਿਸ ਨੇ ਪਾਇਆ। ਤੇ ਉਸ ਤੋਂ ਬਾਅਦ ਫਿਰ ਉਹ ਉਹਨਾਂ ਦਾ
ਅੱਛਾ, ਜਿਹੜਾ ਇਹ ਕੱਪੜਾ ਪਾਇਆ ਹੈਗਾ ਉਹ ਕਿੰਨੇ ਕੁ ਟਾਈਮ ਬਾਅਦ ਆਇਆ ਜਸਪਾਲ ਜਦੋਂ ਇੱਧਰ ਨੂੰ ਚਲਾ ਗਿਆ ਤੁਸੀਂ ਕਿਹਾ, ਉਸ ਤੋਂ ਬਾਅਦ ਇਹ ਹੱਥ ਆਉਂਦੇ ਨੇ ਜਿਹੜੇ, ਕਿੰਨੇ ਟਾਈਮ ਕਿੰਨੇ ਟਾਈਮ ਬਾਅਦ
ਘੰਟੇ ਬਾਅਦ ਜੀ, ਘੰਟੇ ਬਾਅਦ। ਹਾਂਜੀ ਹਾਂਜੀ, ਹੱਥ ਦਿਖਦੇ ਆ।
ਇਕੱਲੇ ਹੱਥ ਦਿਖਦੇ ਨੇ?
ਉਸ ਤੋਂ ਬਾਅਦ ਸਰਕਾਰੀ ਗੱਡੀ ਆਉਂਦੀ ਹੈ ਉਹਦੇ।
ਇਹ ਇਹ ਉਹੀ ਵੀਡੀਓ ਜਾਂ ਦੂਸਰਾ ਵੀਡੀਓ?
ਨਹੀਂ, ਦੂਸਰਾ ਵੀਡੀਓ ਉਸ ਤੋਂ ਬਾਅਦ ਪੰਜ ਮਿੰਟ ਕੱਪੜਾ ਪਾਏ ਤੋਂ ਬਾਅਦ ਕੱਟ ਕਰਕੇ ਪੰਜ ਮਿੰਟ ਬਾਅਦ ਦੀ ਵੀਡੀਓ ਜੀ।
ਠੀਕ ਹੈ।
ਫਿਰ ਉਸ ਗੱਡੀ ਦੇ ਵਿੱਚ ਲੈ ਕੇ ਜਾਂਦੇ ਆ, ਸਰਕਾਰੀ ਗੱਡੀ ਜਾਂਦੇ ਆ, ਕਹਿੰਦੇ ਬੋਡੀ ਬੋਡੀ ਲੈ ਕੇ ਜਾਂਦੇ ਆ ਵੀ ਲਾਸ਼ ਦਿਖਾਉਂਦੇ ਨਹੀਂ ਹੈ ਸਾਨੂੰ ਕੁਛ, ਕਹਿ ਹੀ ਰਹੇ ਆ।
ਨਹੀਂ, ਉਹ ਉਹਦਾ ਤੁਹਾਨੂੰ ਦ- ਦਿਖ ਰਿਹਾ ਸੀ ਵੀ ਕਿਸੇ ਲਾਸ਼ ਨੂੰ ਲੈ ਕੇ ਜਾ ਰਹੇ ਨੇ?
ਹਾਂਜੀ, ਐ ਐ ਤਾਂ ਦੇ ਥੋੜਾ ਪਤਾ ਦਿਖਾਈ ਦੇ ਰਿਹਾ, ਜ਼ਿਆਦਾ ਨਹੀਂ ਦੇ ਰਿਹਾ। ਬਸ ਗੱਡੀ 'ਚ ਮੁਲਾਜ਼ਮ ਸਿਵਲ ਕੱਪੜਿਆਂ 'ਚ ਜਿਹੜੇ ਜਾ ਰਹੇ ਆ, ਪਛਾਣ ਨਹੀਂ ਆ ਰਹੀ। ਜਾਂਦੇ ਵੀ ਤੇ ਆਉਂਦੇ ਵੀ। ਪੰਦਰਾਂ ਵੀਹ ਪੱਚੀ ਮਿੰਟ 'ਚ ਗੱਡੀ ਵਾਪਸ ਆਉਂਦੀ ਜੀ। ਮਗਰਲੇ ਗੇਟ ਜਾਂਦੇ, ਮਗਰਲੇ ਗੇਟ ਹੀ ਆ।
ਉਹ ਜਿਹੜੇ ਗੇ- ਅ, ਪੁਲਿਸ ਦੇ ਅਧਿਕਾਰੀ ਜਾਂਦੇ ਨੇ, ਉਹਨਾਂ ਵਿੱਚੋਂ ਐਸਐਚਓ ਨਰਿੰਦਰ ਸਿੰਘ ਨਾਂ ਦਾ ਕੋਈ ਵਿਅਕਤੀ, ਉਹ ਉਹਦੀ ਕਿਸੇ ਨੇ ਪਛਾਣ ਕੀਤੀ?
ਉਹਦੀ ਪਛਾਣ ਨਹੀਂ, ਉਸ ਉਹਦੀ ਗੱਡੀ ਉਸ ਤੋਂ ਬਾਅਦ 'ਚ ਜਾਂਦੀ ਜੀ, ਉਹ ਆਪਣੀ ਗੱਡੀ ਤੇ ਜਾ ਰਿਹਾ ਉਸ ਤੋਂ ਬਾਅਦ 'ਚ। ਜਦੋਂ ਆ ਜਾਂਦੇ ਆ ਦੁਬਾਰਾ, ਉਸ ਤੋਂ ਬਾਅਦ 'ਚ ਜਾ ਰਿਹਾ।
ਠੀਕ ਹੈ, ਤੁਹਾਨੂੰ ਪਛਾਣ ਹੈਗੀ ਨਰਿੰਦਰ ਸਿੰਘ ਦੀ?
ਨਹੀਂ ਜੀ, ਐ ਪਛਾਣ ਨਹੀਂ।
ਅ, ਫਿਰ ਤੁਹਾਨੂੰ
ਚਿਹਰਾ ਨਹੀਂ ਸਾਹਮਣੇ ਆ ਰਿਹਾ। ਉਹ ਕਹਿ ਰਹੇ ਆ, ਉਹੀ ਵਿੱਚ ਕਹਿ ਰਹੇ ਆ ਵੀਡੀਓ ਦਿਖਾਉਣ ਵਾਲੇ ਵੀ ਇਹ ਨਰਿੰਦਰ ਸਿੰਘ ਦੀ ਗੱਡੀ ਹੈ, ਜਾ ਰਿਹਾ ਉਸ ਗੱਡੀ ਤੇ।
ਠੀਕ ਹੈ, ਠੀਕ
ਹਾਂਜੀ।
ਓਕੇ। ਹੋਰ ਕੋਈ ਵੀਡੀਓ ਇਸ ਤੋਂ ਬਿਨਾਂ ਦਿਖਾਈ?
ਨਹੀਂ ਜੀ, ਹੋਰ ਨਹੀਂ ਦਿਖਾਈ, ਬਸ ਆਹੀ ਦਿਖਾਈ।
ਇੱਕ CCTV footage ਹੁੰਦੀ ਹੈ ਨਾ, ਉਸ ਤਰੀਕ ਤੇ ਡੇਟ ਨਾਲ ਟਾਈਮ ਆਉਂਦਾ ਹੁੰਦਾ ਹੈ ਸਾਈਡ ਤੇ।
ਟਾਈਮ ਤਾਂ ਸਵੇਰ ਦਾ ਪੰਜ ਦਸ ਸੀ, ਪੰਜ ਵੱਜ ਕੇ ਛੇ ਮਿੰਟ ਦਾ ਟਾਈਮ ਸੀ ਜੀ, ਜਦੋਂ ਲੈ ਅਹ ਸਵਾ ਪੰਜ ਦਾ ਟਾਈਮ ਜਦੋਂ ਲੈ ਕੇ ਗਏ।
ਟਾਈਮ ਦੇਖਿਆ?
ਪੰਜ ਪੰਜ ਵੱਜ ਕੇ ਪੰਦਰਾਂ ਮਿੰਟ ਤੇ, ਹਾਂਜੀ, ਟਾਈਮ ਦੇਖ ਕੇ ਜਦੋਂ ਲੈ ਕੇ।
ਦੂਸਰੀ ਵੀਡੀਓ ਤਾਂ ਨਹੀਂ ਦੇਖਿਆ ਤੁਸੀਂ?
ਨਹੀਂ, ਦੂਸਰੀ ਤਾਂ ਨਹੀਂ। ਇਹ ਦੇਖਿਆ।
ਸੋ ਹੁਣ ਅ,
ਵੀਹ ਤਰੀਕ ਸੀ ਜੀ, ਸੋ ਉਸ ਦਿਨ ਦੀ ਵੀਹ ਤਰੀਕ ਸੀ।
ਠੀਕ ਹੈ, ਹਾਂ ਬਿਲਕੁਲ, ਮੈਂ ਤਾਂ
ਉੱਨੀ ਤਰੀਕ ਨੂੰ ਤਾਂ ਰਾਤ ਨੂੰ ਗਿਆਰਾਂ ਵਜੇ ਜਸਪਾਲ ਨੂੰ ਗ੍ਰਿਫਤਾਰ ਕੀਤਾ, ਵੀਹ ਤਰੀਕ ਨੂੰ ਸਵੇਰ ਪੰਜ ਵਜੇ ਲੈ ਵੀ ਗਏ। ਹਾਂਜੀ।
ਸੋ CCTV footage ਦਿਖਾਈ ਹੈ, ਤੁਸੀਂ ਹੁਣ ਮੰਨਦੇ ਹੋ ਕਿ ਜਸਪਾਲ ਨੇ ਖੁਦਕੁਸ਼ੀ ਕੀਤੀ?
ਨਹੀਂ ਕੀਤੀ ਜੀ ਖੁਦਕੁਸ਼ੀ ਉਸਨੇ, ਉਸ ਦਾ ਕਤਲ ਕੀਤਾ ਗਿਆ। ਪੁਲਿਸ ਹੀ ਜ਼ਿੰਮੇਵਾਰ ਹੈ, ਉਸਨੇ ਹੀ ਕੀਤਾ ਜੋ ਕੀਤਾ ਹੈ, ਚਾਹੇ ਰਘਵੀਰ ਦੇ ਕਹਿਣ ਤੇ ਕੀਤਾ, ਚਾਹੇ ਕਿਸੇ ਦੇ ਕਹਿਣ ਤੇ ਕੀਤਾ। ਜ਼ਿੰਮੇਵਾਰ ਰਘਵੀਰ ਤੇ ਉਸ ਦੀ ਧਰਮ ਪਤਨੀ ਤੇ ਪੁਲਿਸ ਹੀ ਹੈ।
ਰਘਵੀਰ ਤੇ ਅ, ਇਲ- ਇਲਜ਼ਾਮ ਜਿਹੜਾ ਤੁਸੀਂ ਲਗਾ ਰਹੇ ਹੋ, ਪੁਲਿਸ ਨੂੰ ਤੁਸੀਂ ਸਵਾਲ ਨਹੀਂ ਪੁੱਛਿਆ ਅੱਜ ਵੀ ਕਿਉਂ ਤੁਸੀਂ ਉਹਨੂੰ ਫੜ ਨਹੀਂ ਰਹੇ ਹੈਗੇ ਤੁਸੀਂ?
ਕਹਿ ਰਹੇ ਜੀ ਅਸੀਂ ਫੜ ਰਹੇ ਹਾਂ, ਪਰ ਰਘਵੀਰ ਉੱਥੇ ਹੈ ਹੀ ਨਹੀਂ ਜਿੱਥੋਂ ਦਾ ਐਡਰੈਸ ਦਿੱਤਾ ਹੈ। ਰਘਵੀਰ ਪਹਿਲਾਂ ਹੀ ਭਗੌੜਾ ਹੈ ਪੁਲਿਸ ਦਾ। ਪੁਲਿਸ ਇਹ ਬਿਆਨ ਦੇ ਰਹੀ ਹੈ, ਪਰ ਰਲੀ ਮੇਰੀ ਸਰਕਾਰ ਹੈ ਜੀ।
ਤੇ ਪੁਲਿਸ ਨੇ ਇਹ ਦੱਸਿਆ ਵੀ ਦਰਖਾਸਤ ਕਿਹਨੇ ਦਿੱਤੀ ਸੀ ਜਸਪਾਲ ਦੇ ਖਿਲਾਫ?
ਹਾਂਜੀ, ਰਘਵੀਰ ਸਿੰਘ ਨੇ ਹੀ ਦਿੱਤੀ ਹੈ, ਉਸ ਦੀ ਕੋਲ ਹੀ ਆਈ ਹੈ। ਉਸ ਦੇ ਕੋਲ ਆਉਣ ਤੇ ਹੀ ਲ- ਅਸਲੇ ਦੀ ਦਿੱਤੀ ਦਰਖਾਸਤ, ਉਹਦੇ 'ਚ ਹੀ ਚੱਕਣ ਗਏ। ਉਹਨਾਂ ਦਾ ਕਹਿਣਾ ਇਹ ਹੈ ਵੀ ਬੇਟੇ ਤੋਂ ਇੱਕ ਸੌ ਰੁਪਈਆ ਤੇ ਮੋਬਾਈਲ ਮਿਲਿਆ, ਹੋਰ ਕੁਛ ਨਹੀਂ ਮਿਲਿਆ।
ਇਹ ਪੁਲਿਸ ਨੇ ਕਿਹਾ?
ਇਹ ਪੁਲਿਸ ਨੇ ਕਿਹਾ, ਨਰਿੰਦਰ ਸਿੰਘ ਨੇ ਆਪ ਖੁਦ ਕਿਹਾ ਮੇਰੇ ਵੀਰੇ ਨੇ। ਜਦੋਂ ਸਾਨੂੰ ਪਤਾ ਲੱਗਾ, ਸਾਡਾ ਪਰਿਵਾਰ ਆਇਆ, ਨਰਿੰਦਰ ਸਿੰਘ ਨੇ ਆਪ ਗੱਲ ਕਰਕੇ ਖੁਦ ਇਹ ਗੱਲ ਕਹੀ।
ਤੁਸੀਂ ਪੁਲਿਸ ਨੂੰ ਇਹ ਨਹੀਂ ਪੁੱਛਿਆ ਵੀ ਨਰਿੰਦਰ ਸਿੰਘ ਨੇ ਖੁਦਕੁਸ਼ੀ ਕਿਉਂ ਕੀਤੀ ਫਿਰ?
ਪੁੱਛਿਆ ਜੀ, ਉਹ ਕਹਿ ਰਹੇ ਸੀ ਉਹ ਇਸ ਚੀਜ਼ ਦਾ ਜ਼ਿੰਮੇਵਾਰ ਸੀ, ਉਹ ਲੈ ਕੇ ਆਇਆ ਸੀ, ਉਸ ਤੋਂ ਸਾਈਨ ਨਹੀਂ ਹੋਇਆ, ਉਸਨੇ ਤਾਂ ਕੀਤੀ। ਹੋ ਸਕਦਾ ਉਹਦੇ 'ਚ ਵੀ ਕੋਈ ਰਾਗ ਹੋਵੇ, ਸਾਨੂੰ ਨਹੀਂ ਲੱਗਦਾ ਉਹਨੇ ਆਪ ਕੀਤੀ, ਐਂ ਲੱਗਦਾ ਵੀ ਉਹਦਾ ਵੀ ਕਤਲ ਕੀਤਾ ਗਿਆ।
ਤਾਂ ਤੁਹਾਨੂੰ ਨਹੀਂ ਲੱਗਦਾ ਵੀ ਪੁਲਿਸ ਸਾਰਾ ਜਿਹੜਾ ਮਸਲਾ ਹੈ ਨਰਿੰਦਰ ਸਿੰਘ ਤੇ ਸੁੱਟ ਕੇ ਨਿਕਲਣਾ ਚਾਹੁੰਦੀ ਹੈ?
ਹਾਂਜੀ, ਹੈ ਇਹ ਚਾਲ, ਆਹੀ ਤਾਂ ਸਾਰਾ ਰਾਗ ਹੈ ਜੀ ਗੱਲ ਦਾ।
ਠੀਕ ਹੈ। ਸੋ ਆਖਰੀ ਸਵਾਲ ਹੈ, ਹੁਣ ਤੁਸੀਂ ਕੀ ਚਾਹੁੰਦੇ ਹੋ, ਕੀ ਕੀ ਤੁਹਾਡੀਆਂ ਮੰਗਾਂ ਨੇ? ਸੀਸੀਟੀਵੀ ਦੇਖਣ ਤੋਂ ਬਾਅਦ ਤੁਹਾਡਾ ਕੋਈ ਮੰਗ ਬਦਲੀ ਹੈ?
ਮੰਗਾਂ ਸਾਡੀਆਂ ਇਹੀ ਹੈ ਜੀ, ਸਾਨੂੰ ਸਾਡਾ ਬੇਟਾ ਚਾਹੀਦਾ, ਲਾਸ਼ ਚਾਹੀਦੀ ਹੈ ਤੇ ਸਾਨੂੰ ਉਹਨਾਂ ਦੀ ਉਹਨਾਂ ਨੂੰ ਸਜ਼ਾ ਚਾਹੀਦੀ ਜਿਹੜੇ ਹੈ।
ਸੋ ਜਸਪਾਲ ਦੇ ਪਰਿਵਾਰਕ ਮੈਂਬਰ ਨੇ, ਜਸਪਾਲ ਦੇ ਮਾਤਾ ਦੀ ਹਾਲਤ ਇਸ ਵੇਲੇ ਠੀਕ ਨਹੀਂ ਹੈ ਕਿ ਉਹ ਸਾਡੇ ਨਾਲ ਗੱਲ ਕਰ ਸਕਣ। ਉਹਨਾਂ ਦੀ ਮਾਸੀ ਨੇ ਸਾਰਾ ਦੱਸਿਆ ਸੀਸੀਟੀਵੀ ਫੁਟੇਜ ਦੇ ਵਿੱਚ ਕੀ ਦੇਖਿਆ, ਪਰ ਇਹਨਾਂ ਨੂੰ ਕੋਈ ਯਕੀਨ ਨਹੀਂ ਹੈ। ਹਾਲਾਂਕਿ ਕਹਿ ਰਹੇ ਨੇ ਕਿ ਉਹ ਜਸਪਾਲ ਹੀ ਹੈ ਜੋ ਫੁਟੇਜ ਦੇ ਵਿੱਚ ਉਹ ਦੇਖ ਰਹੇ ਨੇ। ਇੱਕ ਵਾਰੀ ਮੈਂ ਹੋਰ ਪੁੱਛਾਂਗੀ, ਜੋ ਫੁਟੇਜ ਦੇ ਵਿੱਚ ਤੁਸੀਂ ਇਨਸਾਨ ਦੇਖਿਆ, ਤੁਹਾਨੂੰ ਪੂਰੀ ਪਛਾਣ ਹੈ ਵੀ ਉਹ ਜਸਪਾਲ ਹੈ?
ਹਾਂਜੀ, ਪਛਾਣ ਆ ਜੀ, ਉਹ ਸਾਡਾ ਹੀ ਬੇਟਾ ਜੀ, ਜਸਪਾਲ ਲਾਡੀ ਹੈ ਜੀ।
ਸੋ ਪਛਾਣ ਹੈ ਕਿ ਜਸਪਾਲ ਹੈ, ਪਰ ਵਿਸ਼ਵਾਸ ਨਹੀਂ ਹੈ ਕਿ ਜਸਪਾਲ ਨੇ ਖੁਦਕੁਸ਼ੀ ਕੀਤੀ, ਕਿਉਂਕਿ ਫੁਟੇਜ ਦੇ ਵਿੱਚ ਉਸ ਤਰ੍ਹਾਂ ਦਾ ਕੋਈ ਵੀ ਦ੍ਰਿਸ਼ ਦੇਖਣ ਨੂੰ ਨਹੀਂ ਮਿਲਿਆ ਜਿੱਥੇ ਜਸਪਾਲ ਨੇ ਆਪਣੇ ਗਲ ਵਿੱਚ ਫਾਹਾ ਲੈ ਕੇ ਖੁਦਕੁਸ਼ੀ ਕੀਤੀ ਹੋਵੇ। ਸੋ ਹਾਲੇ ਤੱਕ ਵੀ ਇਸ ਰਾਜ਼ ਤੋਂ, ਜਸਪਾਲ ਦੀ ਖੁਦਕੁਸ਼ੀ ਸੀ ਜਾਂ ਮੌਤ, ਜਸਪਾਲ ਦੀ ਲਾਸ਼ ਕਿੱਥੇ ਖੱਪ ਗਈ, ਖਪਾ ਦਿੱਤੀ ਗਈ, ਇਸ ਤੋਂ ਹਾਲੇ ਕੋਈ ਵੀ ਪਰਦਾ ਨਹੀਂ ਉੱਠਿਆ। ਵੀਡੀਓ ਜਰਨਲਿਸਟ ਦਿਲਪ੍ਰੀਤ ਸਿੰਘ ਦੇ ਨਾਲ ਹਰਸ਼ਰਨ ਕੌਰ ਦਾ ਖਾਲਸ ਟੀਵੀ ਲਈ ਫਰੀਦਕੋਟ ਤੋਂ ਰਿਪੋਰਟ।